ਸਤਿ ਸ਼੍ਰੀ ਅਕਾਲ ਮੈਗਾ ਗੰਦੀਪ ਕੋਰ ਤੇ ਤੁਸੀਂ ਵੇਖ ਰਹੇ ਹੋ ਫਟਾਫਟ ਨਿਊਜ਼ ਯਾਨੀ ਕਿ ਤੇਜ਼ ਰਫ਼ਤਾਰ ਨਾਲ ਖਬਰਾਂ ਜਿੱਥੇ ਹਰ ਖਬਰ ਪਹੁੰਚੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼ ਚਲੋ ਫਿਰ ਕਰੀਏ ਸ਼ੁਰੂਆਤ ਅੱਜ ਦੀਆਂ ਤਾਜ਼ਾ ਤੇ ਫਟਾਫਟ ਖਬਰਾਂ ਨਾਲ ਰਾਸ਼ਟਰਪਤੀ ਵਲੋਦੋਮੀਰ ਜ਼ੇਲਨਸਕੀ ਦਾ ਕਹਿਣਾ ਹੈ ਕਿ ਯੂਕਰੇਨ ਨੂੰ ਰੂਸੀ ਹਮਲੇ ਦਾ ਮੁਕਾਬਲਾ ਕਰਨ 'ਚ ਮਦਦ ਕਰਨ ਲਈ ਅਮਰੀਕਾ ਦੁਆਰਾ ਬਣਾਈ ਗਈ ਹੋਰ ਪੈਟਰੀਅਟ ਹਵਾਈ ਰੱਖਿਆ ਪ੍ਰਣਾਲੀਆਂ ਪ੍ਰਾਪਤ ਹੋਈਆਂ ਨੇ। ਆਧੁਨਿਕ ਪੈਟਰੀਅਟ ਸਿਸਟਮ ਰੂਸੀ ਮਜ਼ਾਈਲਾਂ ਦੇ ਵਿਰੁੱਧ ਸਭ ਤੋਂ ਪਰਪਾਵਸ਼ਾਲੀ ਹਥਿਆਰ ਨੇ ਜਿਨ੍ਹਾਂ ਦੀ ਵਰਤੋਂ ਲਗਭਗ 4 ਸਾਲ ਪਹਿਲਾਂ ਸ਼ੁਰੂ ਕੀਤੀ ਗਈ ਯੂਕਰੇਨ ਵਿਰੁੱਧ ਰੂਸ ਦੀ ਜੰਗ 'ਚ ਹਜ਼ਾਰਾਂ ਲੋਕਾਂ ਨੂੰ ਮਾਰਨ ਲਈ ਕੀਤੀ ਗਈ ਸੀ। ਜ਼ੇਲਨਸਕੀ ਨੇ ਪੱਛਮੀ ਪਾਈਵਾਲਾਂ ਨੂੰ ਇਹਨਾਂ ਵਿੱਚੋਂ ਹੋਰ ਪ੍ਰਣਾਲੀਆਂ ਪ੍ਰਦਾਨ ਕਰਨ ਦੀ ਬੇਨਤੀ ਵੀ ਕੀਤੀ ਹੈ। ਪਰ ਉਤਪਾਦਨ ਸੀਮਾਵਾਂ ਤੇ ਭੰਡਾਰਾਂ ਨੂੰ ਬਣਾਈ ਰੱਖਣ ਦੀ ਜ਼ਰੂਰਤ ਨੇ ਉਹਨਾਂ ਦੀ ਸਪੁਰਦਗੀ ਨੂੰ ਹੋਲੀ ਕਰ ਦਿੱਤਾ ਹੈ। ਹੋਰ ਦੇਸ਼ ਭਖਤ ਹੁਣ ਯੂਕਰੇਨ 'ਚ ਨੇ ਤੇ ਉਹਨਾਂ ਨੂੰ ਕਾਰਜਸ਼ੀਲ ਬਣਾਇਆ ਜਾ ਰਿਹਾ ਹੈ। ਜਲਸਕੀ ਨੇ ਐਤਵਾਰ ਦੇ ਰਾਹ ਸੋਸ਼ਲ ਮੀਡੀਆ 'ਤੇ ਪੋਸਟ ਕੀਤਾ ਹੈ। ਬੇਸ਼ੱਕ ਸਾਡੇ ਰਾਜ ਦੇ ਪੂਰੇ ਖੇਤਰ 'ਚ ਮੁੱਖ ਬੁਨਿਆਦੀ ਢਾਂਚੇ ਦੀਆਂ ਥਾਵਾਂ ਤੇ ਸਾਡੇ ਸ਼ਹਿਰਾਂ ਦੀ ਸੁਰੱਖਿਆ ਲਈ ਹੋਰ ਪ੍ਰਣਾਲੀਆਂ ਦੀ ਲੋੜ ਹੈ ਪਰ NATO ਯੂਕਰੇਨ ਨੂੰ ਵੱਡੀ ਹਥਿਆਰਾਂ ਦੇ ਪੈਕੇਜਾਂ ਦੀ ਨਿਯਮਤ ਸਪੁਰਦਗੀ ਦਾ ਤਾਲਮੇਲ ਕਰ ਰਿਹਾ ਹੈ। ਯੂਰੋਪੀਅਨ ਸਹਿਯੋਗੀ ਤੇ ਕੈਨੇਡਾ ਅਮਰੀਕਾ ਤੋਂ ਜ਼ਿਆਦਾਤਰ ਉਪਕਰਨ ਖਰੀਦ ਰਹੇ ਨੇ ਜਿਸ ਕੋਲ ਉਪਲਬਧ ਫੌਜੀ ਸਮਗਰੀ ਦੇ ਨਾਲ-ਨਾਲ ਵਧੇਰੇ ਪਰਪਾਵਸ਼ਾਲੀ ਹਥਿਆਰਾਂ ਦਾ ਵੱਡਾ ਭੰਡਾਰ ਹੈ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਪ੍ਰਸ਼ਾਸਨ ਯੂਕਰੇਨ ਨੂੰ ਓਨੀ ਆਸਾਨੀ ਨਾਲ ਹਥਿਆਰ ਨਹੀਂ ਦੇ ਰਿਹਾ ਜਿੰਨਾ ਟਰੰਪ ਦੇ ਪੂਰਵਗਾਮੀ ਜੋ ਬਿਡੇਨ ਨੇ ਦਿੱਤਾ ਸੀ ਦੇਰਤ ਹੋਏ ਹਮਲੇ 'ਚ ਰੂਸੀ ਡਰੋਨਾਂ ਕਾਰਨ ਯੂਕਰੇਨ ਦੇ ਉੱਤਰ-ਪੂਰਬੀ ਸੁਮੀ ਖੇਤਰ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਉਸਦੇ ਪਰਿਵਾਰ ਦੇ 5 ਮੈਂਬਰ ਜ਼ਖਮੀ ਹੋ ਗਏ ਜਿਨ੍ਹਾਂ 'ਚ 2 ਬੱਚੇ ਵੀ ਸ਼ਾਮਲ ਸਨ ਇਸ ਹਮਲੇ 'ਚ ਇੱਕ ਵੱਖਰੀ ਸੁਮੀ ਹਮਲੇ 'ਚ 2 ਉਤਨ ਵੀ ਜ਼ਖਮੀ ਹੋ ਗਈਆਂ ਸਨ ਯੂਕਰੇਨ ਦੀ ਹਵਾਈ ਸੈਨਾ ਨੇ ਕਿਹਾ ਕਿ ਸੋਮਵਾਰ ਰਾਤ ਨੂੰ ਰੂਸ ਨੇ ਵੱਖ-ਵੱਖ ਕਿਸਮਾਂ ਦੀਆਂ 12 ਮਜ਼ਾਈਲਾਂ ਤੇ 138 ਸਟ੍ਰਾਈਕ ਤੇ ਡਿਕੋਏ ਡਰੋਨ ਦਾਗੇ ਖੇਤਰੀ ਮੁਖੀ ਨੇ ਹਮਲਿਆਂ ਦੇ ਜਵਾਬ ਚ ਕਿਹਾ ਸੀ ਕਿ ਰੂਸੀਆਂ ਨੇ ਲੋਕਾਂ ਨੂੰ ਬੇਰਹਿਮੀ ਨਾਲ ਨਿਸ਼ਾਨਾ ਬਣਾਇਆ ਉਹ ਜਾਣ ਬੁੱਝ ਕੇ ਰਾਤ ਨੂੰ ਹਮਲਾ ਕਰਦੇ ਨੇ ਕਿਉਂਕਿ ਉਹ ਉਸ ਸਮੇਂ ਸੁੱਤੇ ਪਏ ਹੁੰਦੇ ਨੇ ਇਸ ਦੇ ਨਾਲ ਹੀ ਖੇਤਰੀ ਮੁਖੀ ਨੇ ਕਿਹਾ ਹੈ ਕਿ ਰੂਸੀ ਮਜ਼ਾਈਲਾਂ ਨੇ ਕੇਂਦਰੀ ਡਨੀਪਰੋ ਖੇਤਰ 'ਚ ਇੱਕ ਕਾਰੋਬਾਰ ਨੂੰ ਅਗ ਲਗਾ ਦਿੱਤੀ ਜਿਸ 'ਚ ਇੱਕ ਵਿਅਕਤੀ ਜ਼ਖਮੀ ਹੋ ਗਿਆ। ਰੂਸ ਨੇ ਸਰਦੀਆਂ ਦੌਰਾਨ ਯੂਕਰੇਨ ਦੀ ਊਰਜਾ ਸਪਲਾਈ ਨੂੰ ਨਿਸ਼ਾਨਾ ਬਣਾਇਆ ਤਾਂ ਜੋ ਨਾਗਰਿਕਾਂ ਨੂੰ ਗਰਮੀ ਤੇ ਵਕਤੀ ਪਾਣੀ ਤੋਂ ਵੰਜਿਤ ਕੀਤਾ ਜਾ ਸਕੇ। ਇਸ ਦੇ ਨਾਲ ਨਾਲ ਉਸ ਨੇ ਯੂਕਰੇਨ ਦੇ ਨਵੇਂ ਤਿਆਰ ਕੀਤੇ ਜਾ ਰਹੇ ਡਰੋਨ ਤੇ ਮਜ਼ਾਈਲਾਂ ਦੇ ਉਦਯੋਗਿਕ ਉਤਪਾਦਨ 'ਚ ਵੀ ਰੁਕਾਵਟ ਪਾਈ ਹੈ। ਜ਼ੇਲੈਂਸਕੀ ਨੇ ਪਿਛਲੇ ਹਫਤੇ ਦਾਅਵਾ ਕੀਤਾ ਸੀ ਕਿ ਰੂਸੀ ਰਿਫਾਈਨਰਾਂ ਉਤੇ ਲੰਬੇ ਸਮੇਂ ਦੇ ਹਮਲਿਆਂ ਨੇ ਮਾਸਕੋ ਦੀ ਤੇਲ ਰਿਫਾਈਨਿੰਗ ਸਮਰੱਥਾ ਨੂੰ 20% ਘਟਾ ਦਿੱਤਾ ਹੈ ਰੂਸ ਨੇ ਸੋਮਵਾਰ ਨੂੰ ਦਾਵਾ ਕੀਤਾ ਹੈ ਕਿ ਉਸ ਦੀਆਂ ਫੌਜਾਂ ਯੂਕਰੇਨੀ ਸ਼ਹਿਰ ਪੋਕਰੋਫਸਕ ਵਿੱਚ ਅੱਗੇ ਵਧੀਆਂ ਨੇ ਜੋ ਕਿ ਇੱਕ ਅਵਾਜਾਈ ਤੇ ਲੋਜਿਸਟਿਕਸ ਹੱਥ ਹੈ ਤੇ ਜਿਸ ਨੂੰ ਮਾਸਕੋ ਦੀਆਂ ਫੌਜਾਂ ਇੱਕ ਸਾਲ ਤੋਂ ਵੱਧ ਸਮੇਂ ਤੋਂ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਰੂਸ ਦੇ ਰੱਖਿਆ ਮੰਤਰਾਲੇ ਨੇ ਕਿਹਾ ਹੈ ਕਿ ਉਸ ਦੇ ਸੈਨਿਕ ਪੋਕਰੋਕਸਕ ਦੇ ਰੇਲਵੇ ਸਟੇਸ਼ਨ ਤੇ ਉਦਯੋਗਿਕ ਜ਼ੋਨ ਦੇ ਨੇੜੇ ਕਿਰੇ ਹੋਏ ਯੂਕਰੇਨੀ ਟਾਂਚੇ ਨੂੰ ਤਬਾਹ ਕਰ ਰਹੇ ਨੇ ਤੇ ਸ਼ਹਿਰ ਦੇ ਪਿਗਰੋਡਨੀ ਖੇਤਰ ਚ ਦਾਖਲ ਹੋ ਗਏ ਨੇ ਬੀਤੇ ਦਿਨ ਉੱਤਰੀ ਪੂਰਬੀ ਨੇਪਾਲ ਚ ਯਾਲੂਗਰੀ ਨਾਮਕ ਇੱਕ ਚੋਟੀ ਉੱਤੇ ਇੱਕ ਬਰਫ਼ ਦਾ ਟੁਕੜਾ ਡਿੱਗਣ ਕਾਰਨ 7 ਲੋਕਾਂ ਦੀ ਮੌਤ ਹੋ ਗਈ ਹੈ ਤੇ 4 ਜ਼ਖਮੀ ਹੋਏ ਨੇ ਇਹ ਹਾ 5630 ਮੀਟਰ ਉਚਾਈ ਚੋਟੀ ਦੇ ਬੇਸ ਕੈਂਪ ਉਤੇ ਆਇਸਬਰਗ ਡਿੱਗਣ ਕਾਰਨ ਵਾਪਰਿਆ ਉੱਥੇ ਹੀ ਹਾਸੇ ਤੋਂ ਬਾਅਦ 4 ਲੋਕ ਵੀ ਲਾਪਤਾ ਹੋ ਗਏ ਨੇ ਦੋਲਖਾ ਜ਼ਿਲ੍ਹੇ ਦੀ ਪੁਲਿਸ ਅਨੁਸਾਰ ਮ੍ਰਿਤਕਾਂ ਚ 3 ਅਮਰੀਕੀ 1 ਕੈਨੇਡੀਅਨ 1 ਇਤਾਲਵੀ ਤੇ 2 ਨੇਪਾਲੀ ਨਾਗਰਿਕ ਵੀ ਸ਼ਾਮਲ ਸਨ ਪੁਲਿਸ ਤੇ ਬਚਾਅ ਟੀਮਾਂ ਅਜੇ ਵੀ ਲਾਪਤਾ ਲੋਕਾਂ ਦੀ ਭਾਲ ਕਰ ਰਹੀਆਂ ਨੇ ਨੇਪਾਲੀ ਵੈਬਸਾਈਟ ਹਿਮਾਲਿਆ ਟਾਈਮਸ ਦੇ ਅਨੁਸਾਰ ਇਹ ਹਾਦਸਾ ਸਵੇਰੇ 9:00 ਵਜੇ ਦੇ ਕਰੀਬ ਵਾਪਰਿਆ ਤੇ 15 ਲੋਕਾਂ ਦੀ ਇੱਕ ਟੀਮ ਗੋਰੀ ਸ਼ੰਕਰ ਤੇ ਯਾਲੁੰਗਰੀ ਵੱਲ ਜਾ ਰਹੀ ਸੀ ਜਦੋਂ ਬੇਸ ਕੈਂਪ ਦੇ ਨੇੜੇ ਉਹਨਾਂ ਉੱਤੇ ਬਰਫ਼ ਦੇ ਟੁਕੜੇ ਡਿੱਗੇ ਸਥਾਨਕ ਵਾਰਡ ਚੇਅਰਮੈਨ ਨੇ ਕਿਹਾ ਕਿ ਅਧਿਕਾਰੀਆਂ ਨੂੰ ਸਵੇਰ ਤੋਂ ਹੀ ਸਥਿਤੀ ਬਾਰੇ ਸੁਚੇਤ ਕਰ ਦਿੱਤਾ ਗਿਆ ਸੀ ਪਰ ਬਚਾਅ ਕਾਰਜ ਦੇਰ ਨਾਲ ਸ਼ੁਰੂ ਹੋਇਆ ਉਹਨਾਂ ਅੱਗੇ ਕੀ ਹੈ ਕਿ ਰੋਲ ਵਾਲਿੰਗ ਖੇਤਰ ਇਕ ਪਾਬੰਦੀਸ਼ੁਦਾ ਖੇਤਰ ਹੋਣ ਕਾਰਨ ਹੈਲੀਕਾਪਟਰਾਂ ਨੂੰ ਉਡਾਣ ਦੀ ਇਜਾਜ਼ਤ ਪ੍ਰਾਪਤ ਕਰਨ 'ਚ ਦੇਰੀ ਹੋਈ ਜਿਸ ਨਾਲ ਬਚਾਅ ਕਾਰਜ ਵੀ ਹੋਰ ਹੌਲੀ ਹੋ ਗਿਆ ਪੁਲਿਸ ਦੇ ਅਨੁਸਾਰ ਨੇਪਾਲ ਫੌਜ ਨੇਪਾਲ ਪੁਲਿਸ ਤੇ ਹਥਿਆਰਬੰਦ ਪੁਲਿਸ ਬਲ ਨੂੰ ਖੋਜ ਤੇ ਬਚਾਅ ਕਾਰਜ ਲਈ ਤਾਇਨਾਤ ਕੀਤਾ ਗਿਆ ਉੱਥੇ ਹੀ ਇਕ ਹੈਲੀਕਾਪਟਰ ਵੀ ਭੇਜਿਆ ਗਿਆ ਸੀ ਪਰ ਖਰਾਬ ਮੌਸਮ ਕਾਰਨ ਇਹ ਹਾਦਸੇ ਵਾਲੀ ਥਾਂ ਉਤੇ ਨਹੀਂ ਪਹੁੰਚ ਸਕਿਆ ਤਨੂੰ ਦੱਸ ਦਈਏ ਕਿ ਯਾਲੁੰਗਰੀ ਨੇਪਾਲ-ਚੀਨ ਸਰਹੱਦ ਦੇ ਨੇੜੇ ਸਥਿਤ ਹੈ ਇਸ ਖੇਤਰ ਨੂੰ ਘੱਟ ਪੀੜ ਪੜੱਕੇ ਵਾਲਾ ਤੇ ਤਕਨੀਕੀ ਤੌਰ ਉਤੇ ਚੁਣੌਤੀਪੂਰਨ ਟਰੈਕਿੰਗ ਜ਼ੋਨ ਮੰਨਿਆ ਜਾਂਦਾ ਹੈ ਵਿਦੇਸ਼ੀ ਯਾਤਰੀਆਂ ਨੂੰ ਇਸ ਖੇਤਰ ਚ ਟਰੈਕਿੰਗ ਕਰਨ ਲਈ ਇੱਕ ਵਿਸ਼ੇਸ਼ ਪਰਮਿਟ ਦੀ ਲੋੜ ਹੁੰਦੀ ਹੈ ਯਾਲੁੰਗਰੀ ਦਾ ਖੇਤਰ ਬਰਫਬਾਰੀ ਦਾ ਸ਼ਿਕਾਰ ਹੈ ਭਾਵੇਂ ਇੱਥੇ ਪਹਿਲਾਂ ਵੀ ਬਰਫਬਾਰੀ ਹੁੰਦੀ ਹੀ ਰਹਿੰਦੀ ਹੈ ਤਨ ਦੱਸਦੀ ਹੈ ਕਿ 2019 ਚ ਫਰਾਂਸੀਸੀ ਪਰਬਤારોਹੀ ਦੀ ਇੱਕ ਟੀਮ ਉਸੇ ਖੇਤਰ ਚ ਫਸ ਗਈ ਸੀ ਜਦੋਂ ਕਿ 2015 ਦੇ ਪੁਚਾਲ ਤੋਂ ਬਾਅਦ ਇਸ ਰਸਤੇ ਉੱਤੇ ਕਈ ਪਰਬਤારોਹੀ ਮਾਰੇ ਵੀ ਗਏ ਸਨ ਇਜ਼ਰਾਈਲੀ ਫੌਜ ਦੀ ਚੋਟੀ ਦੀ ਵਕੀਲ ਅਜੋਸ ਲਾਕਾਂ ਵਿੱਚ ਹੈ ਅਸੀਂ ਗੱਲ ਕਰ ਰਹੇ ਹਾਂ ਮੇਜਰ ਜਨਰਲ ਯੀਫਤ ਟੋਮਰ ਯਰੂਸ਼ਲਮੀ ਦੀ ਜਿਸ ਉੱਤੇ ਅਜੀਹੇ ਕੁਟਾਲੇ ਦੇ ਦੋਸ਼ ਨੇ ਜਿਸ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਮਮਲੇ ਸਹੱਤਕ ਵਧ ਗਿਆ ਸੀ ਕਿ ਯੀਫਤ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ ਤੁਹਾਨੂੰ ਦੱਸ ਦਈਏ ਕਿ ਯੀਫਤ ਉਤੇ ਪਿਛਲੇ ਸਾਲ ਇਜ਼ਰਾਈਲੀ ਫੌਜ ਨਾਲ ਸੰਬੰਧਿਤ ਇੱਕ ਸੰਵੇਦਨਸ਼ੀਲ ਵੀਡੀਓ ਲੀਕ ਕਰਨ ਦੇ ਦੋਸ਼ ਸਨ ਉਸ ਵੀਡੀਓ ਚ ਫਲਸਤੀਨੀ ਕੈਦੀਆਂ ਉਤੇ ਜਿਨਸੀ ਸ਼ੋਸ਼ਣ ਦੇ ਦੋਸ਼ ਲੱਗੇ ਸਨ ਇਸ ਸਭ ਤੋਂ ਬਾਅਦ ਯੀਫਤ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਗਾਇਬ ਹੋ ਗਈ ਆਖਰੀ ਸਮੇਂ ਉਸਨੇ ਆਪਣੀ ਕਾਰ ਸਮੁੰਦਰ ਦੇ ਕੰਢੇ ਖੜੀ ਕਰ ਦਿੱਤੀ ਜਿਸ ਕਾਰਨ ਹਰ ਕੋਈ ਇਹੀ ਸੋਚਦਾ ਸੀ ਕਿ ਉਸਨੇ ਖੁਦਕੁਸ਼ੀ ਕਰ ਲਈ ਹੈ ਪਰ ਅਜਿਹਾ ਨਹੀਂ ਸੀ ਉਹ ਜਿੰਦਾ ਹੈ ਸਮੁੰਦਰ ਉੱਤੇ ਆਪਣੀ ਕਾਰ ਛੱਡਣ ਤੋਂ ਪਹਿਲਾਂ ਯਫਤ ਨੇ ਆਪਣੇ ਪਰਿਵਾਰ ਲਈ ਇੱਕ ਗੁਪਤ ਨੋਟ ਵੀ ਲਿਖਿਆ ਸੀ ਇਸ ਤੋਂ ਬਾਅਦ ਉਸਨੇ ਆਪਣੇ ਆਪ ਨੂੰ ਸਮੁੰਦਰ ਕੰਢੇ ਲੁਕਾ ਲਿਆ ਸੀ ਹਾਲਾਂਕਿ ਉਸ ਨੂੰ ਇੱਕ ਸਖਤ ਜਾਂਚ ਤੇ ਇੱਕ ਫੌਜੀ ਡਰੋਨ ਦੀ ਮਦਦ ਨਾਲ ਲੱਭ ਲਿਆ ਗਿਆ ਇਫਤ ਤਾਂ ਐਤਵਾਰ ਰਾਤ ਨੂੰ ਬੀਚ ਉੱਤੇ ਮਿਲੀ ਸੀ ਤੇ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹਾਲਾਂਕਿ ਉਸ ਦਾ ਮੋਬਾਈਲ ਫੋਨ ਗਾਇਬ ਹੈ ਜਿਸ ਤੇ ਸੰਵੇਦਨਸ਼ੀਲ ਜਾਣਕਾਰੀ ਹੋਣ ਦਾ ਵੀ ਸ਼ੱਕ ਹੈ ਇਸ ਮਾਮਲੇ ਨੂੰ ਲੈ ਕੇ ਰਾਜਨੀਤਿਕ ਗਰਮਰਾਹਟ ਵੀ ਵਧ ਗਈ ਹੈ ਬਹੁਤ ਸਾਰੇ ਸਿਆਸਤਦਾਨਾਂ ਦਾ ਮੰਨਣਾ ਹੈ ਕਿ ਇਫਤ ਨੇ ਕਿਸੇ ਨੂੰ ਵੀ ਸਬੂਤਾਂ ਤੱਕ ਪਹੁੰਚ ਪ੍ਰਾਪਤ ਕਰਨ ਤੋਂ ਰੋਕਣ ਲਈ ਆਪਣਾ ਫੋਨ ਨਸ਼ਟ ਕਰ ਦਿੱਤਾ ਹੋਵੇਗਾ ਹੁਣ ਮਾਮਲੇ ਦੀ ਜਾਂਚ جاری ਹੈ ਤੇ ਮਾਮਲਾ ਫੌਜੀ ਅਦਾਲਤ 'ਚ ਵਿਚਾਰ ਅਧੀਨ ਚੱਲ ਰਿਹਾ ਹੈ ਰਾਜਸਥਾਨ ਦੇ ਬਿਕਨੇਸ਼ ਸਟੇਸ਼ਨ ਨੇੜੇ ਇੱਕ ਚਲਦੀ ਰੇਲ ਗੱਡੀ 'ਚ ਕੋਚ اٹੈਂਡੈਂਟ ਵਿਚਕਾਰ ਝੜਪ ਤੋਂ ਬਾਅਦ ਐਤਵਾਰ ਦੀ ਰਾਤ ਇੱਕ ਸਿਪਾਹੀ ਦੀ ਕਥਿਤ ਤੌਰ 'ਤੇ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਇੱਕ ਪੁਲਿਸ ਅਧਿਕਾਰੀ ਨੇ ਸੋਮਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। ਉਨ੍ਹਾਂ ਕਿਹਾ ਹੈ ਕਿ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਸਿਪਾਹੀ ਸਾਬਰਮਤੀ ਐਕਸਪ੍ਰੈਸ 'ਚ ਕਾਰਜਾ ਰਿਹਾ ਸੀ। ਪੀੜੇ ਦੀ ਪਛਾਣ ਜਿਗਰ ਕੁਮਾਰ ਵਜੋਂ ਹੋਈ ਹੈ ਜੋ ਗੁਜਰਾਤ ਦਾ ਰਹਿਣ ਵਾਲਾ ਉਫ ਫਿਰੋਜ਼ਾਬਾਦ ਤੋਂ ਸਾਬਰਮਤੀ ਐਕਸਪ੍ਰੈਸ 'ਚ ਯਾਤਰਾ ਕਰ ਰਿਹਾ ਸੀ ਯਾਤਰਾ ਦੌਰਾਨ ਸਿਪਾਹੀ ਤੇ ਇੱਕ ਕੋਚ اٹੈਂਡੈਂਟ ਵਿਚਕਾਰ ਝਗੜਾ ਹੋ ਗਿਆ ਤੇ ਇਸ ਤੋਂ ਬਾਅਦ ਇੱਕ اٹੈਂਡੈਂਟ ਨੇ ਕੁਮਾਰ ਨੂੰ ਚਾਕੂ ਮਾਰ ਦਿੱਤਾ ਹਮਲੇ 'ਚ ਕਥਿਤ ਤੌਰ 'ਤੇ ਸ਼ਾਮਲ ਤਿੰਨ ਕੋਚ اٹੈਂਡੈਂਟਸ ਨੂੰ ਪੁਚਕਿਛ ਲਈ ਹਿਰਾਸਤ 'ਚ ਲਿਆ ਗਿਆ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸੀਨੀਅਰ ਫੌਜੀ ਅਧਿਕਾਰੀ ਸਥਿਤੀ ਦਾ ਮੁਲਾਂਕਣ ਕਰਨ ਲਈ ਕੱਲ੍ਹ ਦੇਰ ਰਾਤ ਪੀਬੀਐਮ ਹਸਪਤਾਲ ਪਹੁੰਚੇ ਸਬਰਮਤੀ ਐਕਸਪ੍ਰੈਸ ਦੇ ਐਕਸਪ੍ਰੈਸ ਚ ਏਸੀ ਕੋਚ ਸਿਪਾਹੀ ਨੂੰ ਚਾਕੂ ਮਾਰਿਆ ਗਿਆ ਸੀ ਤੇ ਹੁਣ ਉਸ ਨੂੰ ਸੀਲ ਕਰ ਦਿੱਤਾ ਗਿਆ ਯਾਤਰੀਆਂ ਨੂੰ ਦੂਜੇ ਕੋਚ ਤਬਦੀਲ ਕਰ ਦਿੱਤਾ ਗਿਆ ਸੀ ਤੇ ਆਰਪੀਐਫ ਦੇ ਜਵਾਨ ਇਸ ਕੋਚ ਚ ਯਾਤਰਾ ਕਰ ਰਹੇ ਨੇ ਟ੍ਰੇਨ ਦੇ ਜੋਧਪੁਰ ਪਹੁੰਚਣ ਉੱਤੇ ਐਫਐਸਐਲ ਟੀਮ ਵੀ ਉਸ ਉੱਤੇ ਮੌਜੂਦ ਹੋਵੇਗੀ ਕਿਉਂਕਿ ਟ੍ਰੇਨ ਨੂੰ ਰੋਕਿਆ ਨਹੀਂ ਜਾ ਸਕਦਾ ਸੀ ਇਸ ਲਈ ਇਸ ਦੇ ਚੱਲਦੇ ਸਮੇਂ ਹੀ ਜਾਂਚ ਕੀਤੀ ਜਾਵੇਗੀ ਰੋਪੜ ਰੇਸ ਦੇ ਮੋਤਲ ਡੀਆਈਜੀ ਹਰਚਰਨ ਸਿੰਘ ਪੁੱਲਰ ਬਾਰੇ ਕੁਝ ਅਹਿਮ ਜਾਣਕਾਰੀ ਮਿਲਣ ਤੋਂ ਬਾਅਦ ਸੀਬੀਆਈ ਦੀ ਇੱਕ ਟੀਮ ਨੇ ਅੱਜ ਪਟਿਆਲਾ ਚ ਬੀਐਚ ਪ੍ਰਾਪਰਟੀਆਂ ਦੇ ਮਾਲਕ ਭੁਪਿੰਦਰ ਸਿੰਘ ਦੇ ਘਰ ਛਾਪਾ ਮਾਰਿਆ ਪੁੱਲਰ ਪਹਿਲਾਂ ਹੀ ਸੀਬੀਆਈ ਦੀ ਗ੍ਰਿਫਤ ਵਿੱਚ ਹੈ ਤੇ ਜਾਣਕਾਰੀ ਅਨੁਸਾਰ ਸੀਬੀਆਈ ਦੀ ਟੀਮ ਪੁਪਿੰਦਰ ਸਿੰਘ ਦੇ ਘਰ ਪਹੁੰਚੀ ਤੇ ਉੱਥੇ ਤਲਾਸ਼ੀ ਲਈ ਇਸ ਦੌਰਾਨ ਟੀਮ ਨੇ ਕਿਸੇ ਨੂੰ ਵੀ ਅੰਦਰ ਜਾਂ ਬਾਹਰ ਜਾਣ ਦੀ ਇਜਾਜ਼ਤ ਨਾ ਦਿੱਤੀ ਸੂਤਰਾਂ ਦਾ ਕਹਿਣਾ ਹੈ ਕਿ ਪੁੱਲ ਤੋਂ ਲਗਾਤਾਰ ਪੁੱਛਗਿੱਛ ਤੇ ਸੀਬੀਆਈ ਨੂੰ ਮਿਲੇ ਕੁਝ ਦਸਤਾਵੇਜ਼ਾਂ 'ਚ ਬੀਐਚ ਪ੍ਰਾਪਰਟੀਆਂ ਦਾ ਨਾਮ ਸਾਹਮਣੇ ਆਇਆ ਹਾਲਾਂਕਿ ਅਧਿਕਾਰੀ ਇਸ ਮਾਮਲੇ ਉੱਤੇ ਚੁੱਪ ਨੇ ਸੀਬੀਆਈ ਦੀਆਂ ਟੀਮਾਂ ਨੇ ਅੱਜ ਸਵੇਰੇ 7:30 ਵਜੇ ਦੇ ਕਰੀਬ ਪਟਿਆਲਾ ਦੀ ਮੋਤੀ ਬਾਗ ਸਥਿਤ ਪੁਪਿੰਦਰ ਦੇ ਘਰ ਦਸਤਕ ਦਿੱਤੀ ਬੀਐਚ ਪ੍ਰਾਪਰਟੀਆਂ ਇੱਕ ਜਾਣਿਆ ਪਹਿਚਾਣਿਆ ਪ੍ਰਾਪਰਟੀ ਸਲਾਹਕਾਰ ਤੇ ਡੀਲਰ ਹੈ ਜੋ ਪਟਿਆਲਾ ਅਲਤੀ ਮੋਹਾਲੀ ਚ ਕਈ ਰੀਅਲ ਏਸਟੇਟ ਪ੍ਰੋਜੈਕਟਾਂ ਦਾ ਮਾਲਕ ਹੈ ਉਸ ਦੀ ਪਟਿਆਲਾ ਤੇ ਚੰਡੀਗੜ੍ਹ ਚ ਤੈਨਾਤ ਕਈ ਚੋਟੀ ਦੇ ਅਧਿਕਾਰੀਆਂ ਤੇ ਪੁਲਿਸ ਮੁਲਾਜ਼ਮਾਂ ਨਾਲ ਨੇੜਲੇ ਸੰਬੰਧ ਨੇ ਇਹ ਛਾਪਾ ਅੱਜ ਹੀ ਮੋਕੇ ਮਾਰਿਆ ਗਿਆ ਜਦੋਂ ਅਜੇ ਇੱਕ ਦਿਨ ਪਹਿਲਾਂ ਮੋਹਾਲੀ ਕੋਰਟ ਨੇ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਰੋਪੜ ਰੇਂਜ ਦੇ ਮੋਤਲ ਡੀਆਈਜੀ ਹਰਚਰਨ ਸਿੰਘ ਪੁੱਲਰ ਵਿਰੁੱਧ ਆਮਦਨ ਤੋਂ ਬਾ ਜ਼ਾਇਦਾਦ ਮਾਮਲੇ ਚ ਪੇਸ਼ ਕੀ ਵਰੰਟ ਜਾਰੀ ਕਰਨ ਸੰਬੰਧੀ ਅਰਜੀ ਨੂੰ ਬੇਅਰਥ ਦੱਸਿਆ ਸੀਬੀਆਈ ਨੇ ਕੋਰਟ ਦੇ ਇਸ ਫੈਸਲੇ ਨੂੰ ਆਪਣੀ ਜਾਂਚ ਨੂੰ ਨਿਰਾਸ਼ ਕਰਨ ਦੀ ਕੋਸ਼ਿਸ਼ ਕਿਹਾ ਸੀ ਪੁੱਲਰ ਨੂੰ 31 ਅਕਤੂਬਰ ਨੂੰ ਚੰਡੀਗੜ੍ਹ ਦੀ ਬੁੜੈਲ ਜੇਲ੍ਹ 'ਚ ਆਮਦਨਤਵਾ ਜਾਇਦਾਦ ਮਾਮਲੇ 'ਚ ਵਿਜੀਲੈਂਸ ਬਿਊਰੋ ਵੱਲੋਂ ਰਸਮੀ ਤੌਰ 'ਤੇ ਗ੍ਰਿਫਤਾਰ ਦਿਖਾਇਆ ਗਿਆ ਸੀ ਜਦੋਂ ਕਿ ਉਸ ਵੇਲੇ ਉਹ ਸੀਬੀਆਈ ਦੀ ਨਿਆਂਇਕ ਹਿਰਾਸਤ 'ਚ ਸੀ ਸੀਬੀਆਈ ਨੇ ਪੁੱਲਰ ਨੂੰ 16 ਅਕਤੂਬਰ ਨੂੰ ਦਲਾਲ ਕ੍ਰਿਸ਼ਨ ਸ਼ਾਰਦਾ ਜਰਿਏ 8 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਸੀ ਮਗਰੋਂ ਪੁੱਲਰ ਦੇ ਚੰਡੀਗੜ੍ਹ ਸਥਿਤ ਕਾਰਤੇ ਹੋਰ ਨਾ ਥਾਵਾਂ ਉਤੇ ਮਾਰੇ ਛਾਪੇ ਦੌਰਾਨ ਸੀਬੀਆਈ ਦੀ ਟੀਮ ਨੇ 7.5 ਕਰੋੜ ਰੁਪਏ ਦੀ ਨਕਦੀ 2.5 ਕਿਲੋ ਸੋਨੇ ਦੇ ਗਹਿਣੇ 26 ਲਗਜ਼ਰੀ ਘੜੀਆਂ ਦੋ ਮਹਿੰਗੀਆਂ ਕਾਰਾਂ 16 ਲੀਟਰ ਸ਼ਰਾਬ ਤੇ 50 ਅਚਲ ਜਾਇਦਾਦਾਂ ਨਾਲ ਸੰਬੰਧਿਤ ਦਸਤਾਵੇਜ਼ ਬਰਾਮਦ ਕੀਤੇ ਸਨ ਪੁੱਲਰ ਦੇ ਵਕੀਲ ਨੇ ਹਾਲਾਂਕਿ ਇਹਨਾਂ ਜ਼ਬਤੀਆਂ ਦਾ ਇਹ ਕਹਿ ਕੇ ਵਿਰੋਧ ਕੀਤਾ ਸੀ ਕਿ ਇਹ ਜੱਦੀ ਜਾਇਦਾਦ ਨਾਲ ਸੰਬੰਧਨ ਨਹੀਂ ਪਿਛਲੇ 15 ਵਾੜੇ ਦੌਰਾਨ ਡੀਆਈਜੀ ਵਿਰੁੱਧ ਚਾਰ ਕੇਸ ਪ੍ਰਿਸ਼ਟਾਚਾਰ ਰੋਕਥਾਮ ਕਾਨੂੰਨ ਆਪਕਾਰੀ ਕਾਨੂੰਨ ਤੇ ਆਮਦਨ ਤਵਜਾਯਦਾਦ ਨਾਲ ਸੰਬੰਧਨ ਦੋ ਵੱਖ-ਵੱਖ ਐਫਆਈਆਰ ਪਹਿਲਾ ਸੀਬੀਆਈ ਤੇ ਫਿਰ ਵਿਜੀਲੈਂਸ ਬਿਊਰੋ ਵੱਲੋਂ ਦਰਜ ਕੀਤੇ ਗਏ ਨੇ ਪੰਜਾਬ ਤੇ ਚੰਡੀਗੜ੍ਹ 'ਚ ਅੱਜ 4 ਨਵੰਬਰ ਤੋਂ ਮੌਸਮ ਬਦਲਣ ਦੀ ਸੰਭਾਵਨਾ ਹੈ ਚੰਡੀਗੜ੍ਹ ਮੌਸਮ ਵਿਭਾਗ ਅਨੁਸਾਰ ਇੱਕ ਸਰਗਰਮ ਪੱਛਮੀ ਗੜਬੜੀ ਕਾਰਨ ਅੱਜ ਤੇ ਕੱਲ ਕਈ ਥਾਵਾਂ ਉਤੇ ਹਲਕੀ ਬਾਰਿਸ਼ ਹੋ ਸਕਦੀ ਹੈ ਇਸ ਨਾਲ ਤਾਪਮਾਨ 'ਚ ਥੋੜੀ ਕਮੀ ਆ ਸਕਦੀ ਹੈ 4 ਦਿਨਾਂ ਬਾਅਦ ਰਾਤ ਦਾ ਤਾਪਮਾਨ ਹੋਰ ਘਟਣ ਦੀ ਵੀ ਉਮੀਦ ਹੈ ਜਿਸ ਨਾਲ ਮੌਸਮ ਠੰਡਾ ਹੋ ਜਾਏਗਾ ਕੁਝ ਖੇਤਰਾਂ 'ਚ ਹਲਕੀ ਤੋਂ ਦਰਮਿਆਨੀ ਧੁੰਦ ਪੈਣ ਦੀ ਵੀ ਸੰਭਾਵਨਾ ਹੈ ਪਿਛਲੇ 24 ਘੰਟਿਆਂ ਦੌਰਾਨ ਰਾਤ ਦੀ ਔਸਤ ਵਾਤਾਵਰਣ ਤਾਪਮਾਨ 'ਚ 0.4 ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਜਿਸ ਨਾਲ ਇਹ ਸਧਾਰਨ ਪੱਧਰ ਦੇ ਨੇੜੇ ਪਹੁੰਚ ਗਿਆ ਮਾਨਸਾ ਸਭ ਤੋਂ ਗਰਮ ਸਥਾਨ ਰਿਹਾ ਜਿੱਥੇ ਵਾਤਾਵਰਣ ਦਾ ਤਾਪਮਾਨ 32.7 ਡਿਗਰੀ ਦਰਜ ਕੀਤਾ ਗਿਆ ਇਸੇ ਸਮੇਂ ਦੌਰਾਨ ਪ੍ਰਾਲੀ ਸਾੜਨ ਦੇ 248 ਨਵੇਂ ਮਾਮਲੇ ਵੀ ਸਾਹਮਣੇ ਆਏ ਨੇ ਜਿਸ ਨਾਲ ਹੁਣ ਤੱਕ ਇਹ ਗਿਣਤੀ 2518 ਤੱਕ ਪਹੁੰਚ ਗਈ ਹੈ ਹਿਮਾਚਲ ਬਰਦేశ ਦੀ ਸਰਹੱਦ ਨਾਲ ਲੱਗਦੇ ਜ਼ਿਲ੍ਹੇ ਜਿਵੇਂ ਕਿ ਹੁਸ਼ਿਆਰਪੁਰ ਪਠਾਨਕੋਟ ਤੇ ਗੁਰਦਾਸਪੁਰ ਚ ਅੱਜ ਬਦਲਵਾਈ ਮੌਸਮ ਤੇ ਮੀਂਹ ਦੇ ਛਿੱਟੇ ਦੀ ਸੰਭਾਵਨਾ ਚੰਡੀਗੜ੍ਹ ਚ ਦਿਨ ਦੇ ਸਮੇਂ ਅਸਮਾਨ ਜ਼ਿਆਦਾਤਰ ਸਾਫ਼ ਰਹੇਗਾ ਪਰ ਰਾਤ ਦੇ ਤਾਪਮਾਨ ਚ ਗਿਰਾਵਟ ਆ ਸਕਦੀ ਹੈ ਰੂਪਨਗਰ ਜ਼ਿਲ੍ਹੇ ਚ ਹਵਾ ਸਾਫ ਤੋਂ ਸਾਫ਼ ਰਹੀ ਹੈ ਜਿੱਥੇ AQI 96 ਦਰਜ ਹੈ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਹਵਾ ਪ੍ਰਦੂਸ਼ਣ ਵਧ ਰਿਹਾ ਹੈ ਖੰਨਾ ਤੇ ਪਟਿਆਲਾ ਸਭ ਤੋਂ ਪ੍ਰਦੂਸ਼ਿਤ ਰਿਹਾ ਜਿੱਥੇ AQI ਕਰੰਮ ਵਾਰ 231 ਤੇ 214 ਰਿਹਾ ਅੰਮ੍ਰਿਤਸਰ ਦਾ AQI 138 ਲੁਧਿਆਣਾ ਦਾ 209 ਬਠਿੰਡਾ ਦਾ 182 ਜਲੰਧਰ ਦਾ 197 ਤੇ ਮੰਡੀ ਗੋਬਿੰਦਗੜ ਦਾ 168 ਦਰਜ ਕੀਤਾ ਗਿਆ ਇਹ ਸਭ ਦੇ ਚੱਲਦਿਆਂ ਮੌਸਮੀ ਵਿਭਾਗ ਤੇ ਪ੍ਰਸ਼ਾਸਨ ਨੇ ਲੋਕਾਂ ਨੂੰ ਚੌਕਸ ਰਹਿਣ ਤੇ ਬਰਦੂਸ਼ਣ ਤੋਂ ਬਚਾਅ ਲਈ ਸਾਵਧਾਨੀਆਂ ਵਰਤਣ ਦੀ ਅਪੀਲ ਕੀਤੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਪਵਿੱਤਰ ਅਫਸਰ ਉਤੇ ਸਿੱਖ ਸਰਦਾਲੂਆਂ ਦਾ ਇੱਕ ਵੱਡਾ ਜਥਾ ਅੱਜ ਅੰਮ੍ਰਿਤਸਰ ਵਿਖੇ ਐਸਜੀਪੀਸੀ ਦੇ ਮੁੱਖ ਦਫ਼ਤਰ ਤੋਂ ਪਾਕਿਸਤਾਨ ਲਈ ਰਵਾਨਾ ਹੋਇਆ ਜਿੱਥੇ ਜਿੱਥੇ ਦੀ ਅਗਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਬੀਬੀ ਗੁਰਿੰਦਰ ਕੌਰ ਕਰ ਰਹੇ ਨੇ ਜਦਕਿ ਸਰਦਾਰ ਗੁਰਮੀਤ ਸਿੰਘ ਜਥੇ ਦੇ ਡਿਪਟੀ ਲੀਡਰ ਵਜੋਂ ਸਾਥ ਦੇ ਰਹੇ ਨੇ ਇਹ ਜਥੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਅੜਗਾਜ ਵੀ ਜਾ ਰਹੇ ਨੇ ਜੋ ਸੰਗਤ ਦੀ ਅਗਵਾਈ ਕਰਨਗੇ ਰਵਾਨਗੀ ਤੋਂ ਪਹਿਲਾਂ ਐਸਜੀਪੀਸੀ ਦਫ਼ਤਰ ਵਿਖੇ ਵੀ ਛੇ ਸਮਾਗਮ ਆਯੋਜਿਤ ਕੀਤਾ ਗਿਆ ਜਿੱਥੇ ਜਥੇ ਦੀ ਅਗਵਾਈ ਕਰਨ ਵਾਲੇ ਲੀਡਰਾਂ ਨੂੰ ਐਸਜੀਪੀਸੀ ਵੱਲੋਂ ਸਨਮਾਨਿਤ ਕੀਤਾ ਗਿਆ ਇਸ ਮੌਕੇ ਸੰਗਤਾਂ ਨੇ ਕਿਹਾ ਕਿ ਉਹਨਾਂ ਦੇ ਮਨ 'ਚ ਬਿਹਤੁਸ਼ਾ ਹੈ ਕਿਉਂਕਿ ਉਹ ਪਹਿਲੀ ਵਾਰ ਪਾਕਿਸਤਾਨ ਦੇ ਗੁਰਦਆਮਾ ਦੇ ਦਰਸ਼ਨ ਕਰਨ ਜਾ ਰਹੀਆਂ ਨੇ ਜਿੱਥਾ ਪਾਕਿਸਤਾਨ ਦੇ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਡੇਰਾ ਸਾਹਿਬ ਲਾਹੌਰ ਸਮੇਤ ਕਈ ਪਵਿੱਤਰ ਗੁਰਦਆਮਾਂ ਦੇ ਦਰਸ਼ਨ ਕਰੇਗਾ ਤੇ 13 ਨਵੰਬਰ ਨੂੰ ਵਾਪਸ ਅਟਾਰੀ ਬਾਰਡਰ ਰਾਹੀਂ ਭਾਰਤ ਪਹੁੰਚੇਗਾ। ਇਸ ਮੌਕੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗਾ ਜੋਤੀ ਜਿੱਥੇ ਦੀ ਅਗਵਾਈ ਕਰ ਰਹੇ ਮੈਂਬਰਾਂ ਨੇ ਕਿਹਾ ਕਿ ਪਾਕਿਸਤਾਨ ਚ ਗੁਰਦਆਮਾਂ ਵਿਖੇ ਅਰਦਾਸ ਕੀਤੀ ਜਾਵੇਗੀ ਕਿ ਸ਼੍ਰੀ ਕਰਤਾਰਪੁਰ ਸਾਹਿਬ ਲੰਗਾ ਸਦਾ ਖੁੱਲਾ ਰਹੀ ਤੇ ਬੰਦੀ ਸਿੰਘਾਂ ਦੀ ਜਲਦੀ ਦੀ ਹਾਈ ਹੋਵੇ। ਇਹ ਯਾਤਰਾ ਸਿੱਖ ਧਰਮ ਦੀ ਪ੍ਰਕਾਸ਼ਮਈ ਪਰੰਪਰਾ ਤੇ ਗੁਰੂ ਨਾਨਕ ਸਾਹਿਬ ਦੇ ਵਿਸ਼ਵ ਪਾਈਚਾਰੇ ਦੇ ਸੁਨੇਹੇ ਨੂੰ ਹੋਰ ਮਜ਼ਬੂਤ ਕਰਦੀ ਹੈ। ਅਮਰੀਕਾ ਦੇ ਕੈਲੀਫੋਰਨੀਆ ਤੋਂ ਪਿਛਲੇ ਮਹੀਨੇ ਵਾਪਰੀ ਪਿਆਨ ਅਕਸੜ ਖਾਸੇ ਨੂੰ ਲੈ ਕੇ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਯੂਬਾ ਸਿਟੀ ਦੇ ਇੱਕ ਸਾਲਾ ਨਿਵਾਸੀ ਜਚਨਪ੍ਰੀਤ ਸਿੰਘ ਨੂੰ 21 ਅਕਤੂਬਰ ਨੂੰ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਸ਼ੱਕ 'ਚ ਗ੍ਰਿਫਤਾਰ ਕੀਤਾ ਗਿਆ ਸੀ। ਅਮਰੀਕੀ ਅਧਿਕਾਰੀਆਂ ਨੇ ਇਸ ਮਾਮਲੇ 'ਚ ਹੁਣ ਅਹਿਮ ਖੁਲਾਸਾ ਕਰਦੇ ਹੋਏ ਕਿਹਾ ਕਿ ਭਾਰਤੀ ਮੂਲ ਦਾ ਟਰੱਕ ਡਰਾਈਵਰ ਹਾਦਸੇ ਦੇ ਸਮੇਂ ਨਸ਼ੀਚ ਨਹੀਂ ਸੀ ਜਿਸ ਬਾਰੇ ਸ਼ੁਰੂਆਤੀ ਰਿਪੋਰਟਾਂ ਤੋਂ ਪਤਾ ਲੱਗਾ ਹਾਲਾਂਕਿ ਲਾਪਰਵਾਹੀ ਦਾ ਮਾਮਲਾ ਅਜੇ ਵੀ ਵਿਚਾਰ ਅਧੀਨ ਹੈ ਦੱਸ ਦਈਏ ਕਿ ਯੂਬਾ ਸਿਟੀ ਦੇ 21 ਸਾਲਾ ਨਵਾਸਤ ਜਸ਼ਨਪ੍ਰੀ ਸਿੰਘ ਨੂੰ 21 ਅਕਤੂਬਰ ਨੂੰ ਨਸ਼ੇ 'ਚ ਗੱਡੀ ਚਲਾਉਣ ਦੇ ਸ਼ੱਕ 'ਚ ਗ੍ਰਿਫਤਾਰ ਕੀਤਾ ਗਿਆ ਸੀ ਉਸ ਉੱਤੇ ਲਾਪਰਵਾਹੀ ਨਾਲ ਗੱਡੀ ਚਲਾਉਣ ਦਾ ਦੋਸ਼ ਹੈ ਜਿਸ ਦੇ ਨਤੀਜੇ ਵਜੋਂ ਇਹ ਹਾਦਸਾ ਹੋਇਆ ਜਿਸ ਤਰ੍ਹਾਂ 3 ਲੋਕਾਂ ਦੀ ਮੌਤ ਹੋ ਗਈ ਤੇ ਕਈ ਹੋਰ ਜ਼ਖਮੀ ਵੀ ਹੋਏ ਪਿਛਲੇ ਹਫਤੇ ਦਾਇਰ ਕੀਤੀ ਗਈ ਇੱਕ ਨਵੀਂ ਸ਼ਿਕਾਇਤ ਚ ਕਿਹਾ ਗਿਆ ਹੈ ਕਿ ਜਾਂਚ ਰਿਪੋਰਟ ਦੇ ਅਨੁਸਾਰ ਜਸ਼ਨਪ੍ਰੀਤ ਸਿੰਘ ਦੇ ਖੂਨ ਚ ਕੋਈ ਨਸ਼ੀਲਾ ਪਦਾਰਥ ਨਹੀਂ ਪਾਇਆ ਗਿਆ ਸੈਨ ਬਰਨਾਰਡੀਨੋ ਕਾਉਂਟੀ ਡਿਸਟ੍ਰਿਕਟ ਅਟਾਰਨੀ ਦੇ ਦਫਤਰ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਹਾਲਾਂਕਿ ਇਹ ਮਾਮਲਾ ਲਾਪਰਵਾਹੀ ਨਾਲ ਕੀਤੇ ਗਏ ਕਤਲ ਦਾ ਬਣਿਆ ਹੋਇਆ ਹੈ ਤੇ ਜਸ਼ਨਪ੍ਰੀਤ ਉਤੇ ਦੋਸ਼ ਲਗਾਇਆ ਗਿਆ ਸੀ ਕਿ ਉਸ ਨੇ ਦੱਖਣੀ ਕੈਲੀਫੋਰਨੀਆ ਚ ਸੈਨ ਬਰਨਾਰਡੀਨੋ ਕਾਉਂਟੀ ਫਰੀਵੇ ਉਤੇ ਸ਼ਰਾਬ ਦੀ ਹਾਲਤ ਚ ਆਪਣੀ ਸੈਮੀ ਟਰੱਕ ਨੂੰ ਹੌਲੀ-ਹੌਲੀ ਚੱਲ ਰੇ ਟ੍ਰੈਫਿਕ ਤੱਕ ਦਿੱਤਾ ਸੀ ਉਸ ਨੂੰ ਵਾਹਨਾਂ ਨਾਲ ਕਤਲ ਕਰਕੇ ਕਤਲ ਕਰਨ ਦੇ سنگੀਨ ਦੋਸ਼ 'ਚ ਗ੍ਰਿਫਤਾਰ ਕਰ ਲਿਆ ਗਿਆ ਹਾਸੇ ਦੀ ਵੀਡੀਓ ਸੋਸ਼ਲ ਮੀਡੀਆ ਉਤੇ ਵਾਇਰਲ ਹੋ ਗਈ ਤੇ ਹਾਲਾਂਕਿ ਹੁਣ ਨਸ਼ੇ ਦੇ ਦੋਸ਼ ਨੂੰ ਗਲਤ ਸਾਬਤ ਕਰ ਦਿੱਤਾ ਗਿਆ ਇਹ ਭਿਆਨਕ ਹਾਸਾ ਜਸ਼ਨਪ੍ਰੀਤ ਸਿੰਘ ਦੇ ਟਰੱਕ ਉੱਤੇ ਲੱਗੇ ਡੈਸ਼ ਕੈਮ ਉਤੇ ਕੈਦ ਹੋ ਗਿਆ ਵੱਡਾ ਟਰੱਕ ਇੱਕ ਐਸਯੂਵੀ ਨਾਲ ਟਕਰਾ ਗਿਆ ਜਿਸ ਕਾਰਨ ਕਟਕਟ ਤਿੰਨ ਲੋਕਾਂ ਦੀ ਮੌਤ ਹੋ ਗਈ ਤੇ ਕਈ ਹੋਰ ਜ਼ਖਮੀ ਵੀ ਹੋਏ। ਜ਼ਖਮੀਆਂ ਚ ਜਸ਼ਨਪ੍ਰੀਤ ਸਿੰਘ ਤੇ ਇੱਕ ਮਕੈਨਿਕ ਸ਼ਾਮਲ ਹੈ ਜੋ ਕਿਸੇ ਨੂੰ ਟਾਇਰ ਬਦਲਣ ਚ ਮਦਦ ਕਰ ਰਿਹਾ ਸੀ। ਜਸ਼ਨਪ੍ਰੀਤ ਸਿੰਘ ਕਥਿਤ ਤੌਰ ਉਤੇ 2022 ਚ ਦੱਖਣੀ ਸਰਹੱਦ ਪਾਰ ਕਰਕੇ ਗੈਰਕਾਨੂੰਨੀ ਤੌਰ ਉਤੇ ਸੰਯੁਕਤ ਰਾਜ ਅਮਰੀਕਾ ਚ ਦਾਖਲ ਹੋਇਆ ਸੀ। ਉਸਨੂੰ ਮਾਰਚ 2022 ਚ ਕੈਲੀਫੋਰਨੀਆ ਦੇ ਐਲ ਸੈਂਟਰੋ ਸੈਕਟਰ ਚ ਬਾਰਡਰ ਪੈਟਰੋਲ ਏਜੰਟਾਂ ਦੁਆਰਾ ਫੜ ਲਿਆ ਗਿਆ ਸੀ। ਹਾਲਾਂਕਿ ਉਸ ਨੂੰ ਸਮੇਂ ਦੇ ਬਿਡੇਨ ਪ੍ਰਸ਼ਾਸਨ ਦੀ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੀ ਸਰਵਾਈ ਤੱਕ ਛੱਡਣ ਦੀ ਨੀਤੀ ਦੇ ਤਹਿਤ ਰਿਹਾ ਕਰ ਦਿੱਤਾ ਗਿਆ ਸੀ ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ ਇੰਨਾ ਮੈਨੂੰ ਦਿਓ ਇਜਾਜ਼ਤ ਧੰਨਵਾਦ